ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਿੰਡ ਸੂਦਾਂ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ, ਡਾਕਖਾਨਾ ਮਹੂ, ਉਹਦੇ ਵਿੱਚ ਮੌਜੂਦ ਖੜ੍ਹੇ ਹਾਂ। ਤੁਹਾਨੂੰ ਪਤਾ ਹੈ ਕਿ ਅਸੀਂ ਇਹੋ ਜਿਹੀ ਕੋਈ ਨਾ ਕੋਈ ਪੁਰਾਣੀ, ਜਿਵੇਂ ਮੰਨ ਲਓ ਕੋਈ ਪੁਰਾਣਾ ਇਤਿਹਾਸਕ ਗੁਰਦੁਆਰਾ ਹੋਇਆ ਜਾਂ ਕੋਈ ਪੁਰਾਣੀ ਮਸਜਿਦ, ਉਹ ਵੀਡੀਓ ਰਾਹੀਂ ਤੁਹਾਨੂੰ ਦਿਖਾਉਣ ਦੇ ਯਤਨ ਕਰਦੇ ਹਾਂ। ਅੱਜ ਜੇ ਤੁਸੀਂ ਮਸਜਿਦ ਵੇਖ ਰਹੇ ਆ ਪਿੰਡ ਸੂਦਾਂ ਦੇ ਵਿੱਚ, ਪਾਕਿਸਤਾਨ ਦੇ ਮੁਸਲਮਾਨ ਵੀਰਾਂ ਦੀ ਆ, ਕਿਉਂਕਿ ਇੱਥੇ ਸੰਨ ਵੀ ਵੀਡੀਓ ਲੈਣੀ, ਸੰਨ ਤਾਂ ਨਹੀਂ ਲਿਖਿਆ ਉੱਤੇ, ਉਰਦੂ ਦੇ ਵਿੱਚ ਲਿਖਿਆ ਹੋਇਆ ਵਾ। ਇਹ ਸਾਰੀ ਤੁਹਾਨੂੰ ਰਿਕਵਰੀ ਕਰਦੇ ਆ ਔਰ ਗੱਲਬਾਤ ਵੀ ਤੁਹਾਡੇ ਨਾਲ ਕਰਦੇ ਆ। ਅੰਦਰੋਂ ਮੈਂ ਕੈਮਰਾਮੈਨ ਕੋਲ ਅੰਦਰ ਬਾਹਰ ਵੜ ਕੇ ਇੱਕ ਵਾਰੀ ਇੱਥੇ ਦਿਖਾ ਦਿੱਤਾ ਜਾਵੇ। ਇਨਸਾਨ ਬਹੁਤ ਸਾਫ਼ ਸੁਥਰਾ ਕਰਦਾ ਹੋਏਗਾ ਨਾ। ਛੱਤ ਵੀ ਤੋਂ ਡਿੱਗੀ ਪਈ, ਬਹੁਤ ਪੁਰਾਣੀ, ਪਾਕਿਸਤਾਨ ਤੋਂ ਪਹਿਲੋਂ ਦੀ ਆ ਮੇਰੇ ਹਿਸਾਬ ਨਾਲ ਇੱਥੇ ਮੁਸਲਮਾਨ ਰਹਿੰਦੇ ਸੀ। ਇਹ ਮਸਜਿਦ ਸੀ ਮੇਰੇ ਹਿਸਾਬ ਨਾਲ ਨਾ, ਮੇਰੇ ਪਹਿਲੋਂ ਇੱਥੇ ਪੂਜਾ ਪਾਠ ਕਰਦੇ ਰਹੇ।
ਪੂਜਾ ਕਰਦੇ ਸੀ ਇੱਥੇ।
ਠੀਕ ਆ। ਤੁਹਾਨੂੰ ਭਾਈ ਇਹਨਾਂ ਬਾਰੇ ਕੋਈ ਜਾਣਕਾਰੀ ਹੈ ਇਹਦੇ ਬਾਰੇ?
ਨਹੀਂ, ਜਾਣਕਾਰੀ ਸਾਡੀ ਸੰਭਾਲ ਤੋਂ ਪਹਿਲੋਂ ਹੀ ਹੈ। ਅੱਛਾ, ਅੱਛਾ। ਸਾਡੀ ਸੰਭਾਲ ਤੋਂ ਪਹਿਲੋਂ ਦੀ।
ਅੱਛਾ, ਤੁਸੀਂ ਯਾਨੀ ਕਿ ਪਾਕਿਸਤਾਨ ਇੱਧਰ ਆਏ ਸੀ ਕਿ ਅੱਛਾ, ਅੱਛਾ, ਆਪਣੇ ਠੀਕ ਆ।
ਅਸੀਂ ਪਾਕਿਸਤਾਨ ਆਏ ਹਾਂ। ਪਿਛਲਾ ਪਿੰਡ ਇੱਥੇ ਹੀ ਸੀ ਸਾਡਾ। ਅਸੀਂ ਜਿਉਂ ਹੀ ਪਾਕਿਸਤਾਨ ਤੋਂ ਆਏ ਹਾਂ, ਨਿੱਕੇ ਲਾ ਕੇ ਵੇਖਣ ਲੱਗੇ ਹਾਂ।
ਅੱਛਾ, ਅੱਛਾ।
ਜੋ ਪਹਿਲੋਂ ਇੱਥੇ ਇੱਕ ਘਰ ਸੀ, ਅੱਛਾ। ਉਹ ਰਹਿੰਦੇ ਸੀ।
ਅੱਛਾ, ਅੱਛਾ।
ਬਾਅਦ ਚ ਉਹਨਾਂ ਦੇ ਇੱਕ ਬੱਚਾ ਸੀ, ਉਹ ਲੁਧਿਆਣੇ ਚਲਾ ਗਿਆ, ਉਸ ਤੋਂ ਬਾਅਦ ਫਿਰ ਇਹ ਖਾਲੀ ਪਈ।
ਅੱਛਾ, ਅੱਛਾ।
ਹੌਲੀ ਹੌਲੀ ਕਰਕੇ ਫਿਰ ਨਾ ਸੰਭਾਲਣ ਤੋਂ ਛੱਤ ਛੁੱਤ ਸਾਰਾ ਕੁਝ ਡਿੱਗ ਪਿਆ।
ਇਹ ਛੱਤ ਪਹਿਲੋਂ ਹੈਗੀ ਸੀ ਕਿ ਜਾਂ ਤੁਹਾਡੇ?
ਪਹਿਲੋਂ ਛੱਤ ਹੈਗੀ।
ਅੱਛਾ, ਅੱਛਾ, ਤਾਂ ਪੂਰਾ ਜਾਣੀ ਕਿ
ਛੱਤ ਪਹਿਲੋਂ ਹੈਗੀ ਸੀ, ਵਧੀਆ ਛੱਤ ਸੀ। ਅੱਛਾ। ਰਿਹਾਇਸ਼ ਸੀ, ਇੱਥੇ ਰਹਿੰਦੇ ਸੀ ਉਹ ਦੋ ਤਿੰਨ ਜੀ।
ਅੱਛਾ, ਅੱਛਾ।
ਤੇ ਜਿਉਂ ਨਾ ਛੱਡੀ, ਫਿਰ ਉਸ ਤੋਂ ਬਾਅਦ ਹੌਲੀ ਹੌਲੀ ਕਰਕੇ ਬੇਬਸੀ ਹੋ ਗਈ।
ਅੱਛਾ, ਤੇ
ਤੇ ਨਾ ਸੰਭਾਲਣ ਤੋਂ ਸਾਰੀ ਛੱਤ ਡਿੱਗ ਕੇ ਕਿਸੇ ਇੱਕ ਦੋ ਵਾਰ ਮੁਸਲਮਾਨ ਵੀਰ ਵੀ ਵੇਖਣ ਆਏ ਨੇ।
ਅੱਛਾ, ਉਹ ਇਸੇ ਜਗ੍ਹਾ ਦੇ ਮਾਲਕ ਸੀ ਕਿ ਜਾਂ ਹੋਰ ਸੀ ਉਹ?
ਵੈਸੇ ਜਿਹੜੇ ਉਹਨਾਂ ਦੇ ਇੱਧਰ ਰਹਿੰਦੇ ਨੇ ਬੰਦੇ, ਉਹਨਾਂ ਦੇ ਜੀਰੇ ਰਹਿੰਦੇ ਜਾਂ ਉਹਨਾਂ ਨੇ ਬੰਦੇ ਛੱਡੇ ਨੇ ਆਪਦੇ, ਜਿਵੇਂ ਇੱਧਰੋਂ ਪਾਕਿਸਤਾਨ ਵਾਲਿਆਂ।
ਅੱਛਾ, ਜਿਵੇਂ ਆਪਣੇ ਠੀਕ ਹੈ, ਠੀਕ ਹੈ।
ਹਾਂ, ਉਹ ਬੰਦੇ ਇੱਕ ਦੋ ਵਾਰ ਵੇਖਣ ਵੀ ਆਏ ਨੇ, ਪਰ ਆਣ ਕੇ ਉਹਨਾਂ ਕੋਈ ਸੰਭਾਲ ਨਹੀਂ ਇਹਦੀ ਕੀਤੀ।
ਅੱਛਾ, ਅੱਛਾ।
ਹੋਰ ਨਹੀਂ ਤਾਂ ਅਸੀਂ ਤਾਂ ਵੀ ਦੋ ਤਿੰਨ ਵਾਰ ਜਿਵੇਂ ਆਏ ਨੇ, ਆਣ ਕੇ ਇਹਦੀ ਸੰਭਾਲ ਕਰਨ, ਹਾਂਜੀ, ਪਰ ਉਹਨਾਂ ਕੋਈ ਨਹੀਂ ਆਣ ਕੇ, ਉਸ ਤੋਂ ਬਾਅਦ ਉਹ ਮੁੜੇ।
ਠੀਕ ਆ। ਵਿਦੇਸ਼ ਵਿਦੇਸ਼ ਵਿੱਚ ਬੈਠੇ ਮੇਰੇ ਵੀਰਾਂ ਨੂੰ ਇਹੋ ਬੇਨਤੀ ਹੈ, ਮੰਨ ਲਓ ਪਾਕਿਸਤਾਨ ਵਿੱਚ ਵੀ ਜਿਹੜੇ ਮੁਸਲਮਾਨ ਇਹ ਵੀਡੀਓ ਸਾਡੀ ਵੇਖਣਗੇ ਕਿ ਕਿਉਂਕਿ ਇਹਨਾਂ ਇਮਾਰਤਾਂ ਨੂੰ ਆਪਾਂ ਯਾਦਗਾਰ ਰੱਖਣਾ ਵਾ, ਕਿਉਂਕਿ ਅੱਜ ਜਿਵੇਂ ਖੰਡਰ ਬਣ ਰਿਹਾ ਵਾ, ਕਿਉਂਕਿ ਇਹ ਇਤਿਹਾਸਕ ਪਿੰਡ ਦੀ ਇੱਕ ਜਗ੍ਹਾ ਬਣ ਜਾਂਦੀ, ਜੇ ਮੰਨ ਲਓ ਖੂਹ ਹੋਇਆ ਜਾਂ ਇਤਿਹਾਸਕ ਗੁਰਦੁਆਰੇ ਹੋਏ, ਇਹਨਾਂ ਨੂੰ ਸੰਭਾਲਣ ਦੀ ਲੋੜ ਆ, ਕਿਉਂਕਿ ਆਪਣੇ ਆਉਣ ਵਾਲੇ ਬੱਚਿਆਂ ਨੂੰ ਵੀ ਪਤਾ ਲੱਗੇ ਕਿ ਭਾਰਤ ਤੇ ਪਾਕਿਸਤਾਨ ਇਹ ਇਕੱਠੇ ਹੁੰਦੇ ਸੀਗੇ। ਕਿਉਂਕਿ ਇੱਧਰਲੇ ਮੁਸਲਮਾਨ ਮੇਰੇ ਜਦੋਂ ਆਜ਼ਾਦੀ 47 ਦੇ ਵਿੱਚ ਉਜਾੜਾ ਪਿਆ, ਉੱਧਰਲੇ ਵੀਰ ਮੇਰੇ ਉੱਧਰ ਗਏ ਉੱਜੜ ਕੇ ਤੇ ਇੱਧਰਲੇ ਇੱਧਰ ਆ ਗਏ। ਕਿਉਂਕਿ ਆਹ ਇਤਿਹਾਸਕ ਜਗ੍ਹਾ ਆਪਾਂ ਨੂੰ ਉਹਨਾਂ ਤਾਈਂ ਇੱਕ ਦੂਜੇ ਨਾਲ ਮਿਲਾ ਸਕਦੀਆਂ ਵਾ। ਜੇ ਕੋਈ ਮੇਰਾ ਵੀਰ ਫੇਸਬੁੱਕ ਰਾਹੀਂ ਜਾਂ ਸੋਸ਼ਲ ਮੀਡੀਆ ਰਾਹੀਂ ਇਹ ਵੀਡੀਓ ਤੇ ਦੇਖਦਾ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਵਾ। ਉਹ ਆਪਣੇ ਇੱਥੇ ਆਪ ਜਾਣੀ ਕਿ ਨਿੱਜੀ ਜਿਹੜਾ ਆਪਦੇ ਜਗ੍ਹਾ ਤੇ ਦਰਸ਼ਨ ਕਰ ਸਕਦਾ ਇੱਥੇ, ਕਿਉਂਕਿ ਸਾਡਾ ਮੇਨ ਵੀਡੀਓ ਇਹੋ ਪਾਉਣ ਦਾ ਮਕਸਦ ਹੁੰਦਾ ਵਾ ਕਿ ਜਿਹੜੇ ਆਪਣੇ ਵਿਛੜੇ ਇੱਕ ਦੂਜੇ ਤੋਂ ਸੋਸ਼ਲ ਮੀਡੀਆ ਰਾਹੀਂ ਮਿਲ ਸਕਣ। ਬਹੁਤ ਖੰਡਰ ਬਣ ਚੁੱਕਾ ਹੈ, ਇਹਦੀ ਸੰਭਾਲਣ ਦੀ ਲੋੜ ਹੈ। ਇਤਿਹਾਸਕ ਜਗ੍ਹਾ ਸੰਭਾਲਣ ਦੀਆਂ ਲੋੜ ਹੁੰਦੀਆਂ ਆਪਾਂ ਨੂੰ, ਕਿਉਂਕਿ ਜਿਹਦੇ ਨਾਲ ਪਿੰਡ ਦਾ ਨਾਂ ਰੋਸ਼ਨ ਹੁੰਦਾ ਵਾ ਔਰ ਪੁਰਾਣੀਆਂ ਯਾਦਾਂ ਜੁੜੀਆਂ ਹੁੰਦੀਆਂ ਵਾ। ਦਰਵਾਜ਼ੇ ਵੀ ਉਦੋਂ ਦੇ?
ਦਰਵਾਜ਼ੇ ਵੀ ਉਦੋਂ ਪੁਰਾਣੇ ਜੀ, ਪਾਕਿਸਤਾਨ ਦੇ ਟਾਈਮ ਦੇ ਦਰਵਾਜ਼ੇ।
ਠੀਕ, ਠੀਕ।
ਨਾ ਕਿਤੇ ਮਾਰ ਜੁਗੜੇ ਹੋ ਤੇਰੇ।
ਇੱਧਰ ਹੀ ਮਾਰ ਦੂੰ। ਬਾਰੀਆਂ ਵੀ ਉਦੋਂ ਦੀਆਂ ਨਾ।
ਕਿਤੇ ਮੰਜਾ ਹੀ ਜਾਵੇਗਾ।
ਜਿਹੜੀ ਤੁਹਾਨੂੰ ਅੱਜ ਇਹ ਵੀਡੀਓ ਦਿਖਾਈ ਆ, ਜੋ ਕਿ ਮਸਜਿਦ ਸੀ ਪਾਕਿਸਤਾਨ ਵੀਰਾਂ ਦੇ, ਇੱਥੋਂ ਜੋ 47 ਦਾ ਉਜਾੜਾ ਹੋਇਆ ਸੀ, ਮੇਰੇ ਵੀਰ ਉੱਧਰ ਚਲੇ ਗਏ ਆ। ਔਰ ਜਿਹੜੇ ਮੇਰੇ ਵੀਰ ਦੂਰੋਂ ਦੂਰੋਂ ਵਿਦੇਸ਼ਾਂ ਵਿਦੇਸ਼ਾਂ ਵਿੱਚੋਂ ਵੀਡੀਓ ਵੇਖਦੇ ਆ, ਉਹਨਾਂ ਨੂੰ ਬੇਨਤੀ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਜੋ ਇਹਦਾ ਵਾਲੀ ਵਾਰਸ ਇਹਨੂੰ ਵੇਖ ਕੇ ਤੇ ਉਹ ਆਪਣੀ ਯਾਦ, ਜਿਹੜੀਆਂ ਪੁਰਾਣੀਆਂ ਯਾਦਾਂ ਨੂੰ ਤਾਜ਼ਾ ਕਰ ਸਕਦੇ। ਮੇਰੇ ਹਿਸਾਬ ਨਾਲ ਤਾਂ ਹੁਣ ਤਾਂ ਰਹਿ ਹੀ ਨਹੀਂ ਗਏ ਬਜ਼ੁਰਗ ਬੰਦੇ, ਬਜ਼ੁਰਗਾਂ ਨੂੰ ਜ਼ਿਆਦਾ ਪਤਾ ਹੁੰਦਾ। ਮੇਰੇ ਵੀਰ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।